ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਘਰ ਵਿੱਚ ਗਰੀਬੀ ਆਉਣ ਦੀਆਂ ਕੁਝ ਇਹੋ ਜਿਹੀਆਂ ਨਿਸ਼ਾਨੀਆਂ ਬਾਰੇ ਦੱਸਾਂਗੇ। ਜੇਕਰ ਤੁਸੀਂ ਇਹਨਾਂ ਵਿੱਚੋਂ ਇੱਕ ਵੀ ਗਲਤੀ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਗਰੀਬੀ ਆ ਜਾਵੇਗੀ। ਤੁਸੀਂ ਹਮੇਸ਼ਾ ਪਰੇਸ਼ਾਨ ਰਹਿੰਦੇ ਹੋ, ਤੁਹਾਡੇ ਕਾਰੋਬਾਰ ਵਿੱਚ ਬਰਕਤ ਨਹੀਂ ਹੁੰਦੀ ਹੈ ਅਤੇ ਤੁਸੀਂ ਇਹ ਸੋਚਦੇ ਹੋ ਕਿ ਪਤਾ ਨਹੀਂ ਮੇਰੇ ਕੋਲੋਂ ਕਿਹੜੀ ਗਲਤੀ ਹੋ ਗਈ ਹੈ ਜਿਸ ਦੀ ਵਜ੍ਹਾ ਨਾਲ ਮੇਰੇ ਘਰ ਵਿੱਚ ਕਾਰੋਬਾਰ ਵਿੱਚ ਬਰਕਤ ਨਹੀਂ ਹੁੰਦੀ। ਤੁਸੀਂ ਚੈੱਕ ਕਰ ਲਵੋ ਕਿ ਇਹ ਗਲਤੀਆਂ ਵਿੱਚੋਂ ਤੁਸੀਂ ਇੱਕ ਵੀ ਗਲਤੀ ਕਰਦੇ ਹੋ ਤਾਂ ਅੱਜ ਹੀ ਸੁਧਰ ਜਾਓ ਤੇ ਉਸ ਪਰਮਾਤਮਾ ਤੋਂ ਮਾਫੀ ਮੰਗ ਲਵੋ ਕਿ ਸਾਨੂੰ ਚੰਗਾ ਰਸਤਾ ਦਿਖਾ ਦੇ ਮੇਰੇ ਪਰਮਾਤਮਾ। ਨੰਬਰ 1, ਹਰ ਵੇਲੇ ਪਾਪ ਕਰਨਾ। ਜੋ ਇਨਸਾਨ ਹਰ ਵਕਤ ਪਾਪ ਕਰਦੇ ਹਨ ਉਸ ਨੂੰ ਅਸ਼ੁੱਧ ਮੰਨਿਆ ਜਾਂਦਾ ਹੈ, ਉਸ ਦੇ ਘਰ ਵਿੱਚ ਬਰਕਤ ਨਹੀਂ ਹੁੰਦੀ ਤੇ ਇਹੀ ਵਜ੍ਹਾ ਹੈ ਉਸ ਦੇ ਘਰ ਗਰੀਬੀ ਆਉਣ ਦੀ। ਨੰਬਰ 2, ਝੂਠ ਬੋਲਣਾ। ਜੇਕਰ ਤੁਸੀਂ ਝੂਠ ਬੋਲਦੇ ਹੋ ਤਾਂ ਤੁਹਾਡੇ ਘਰ ਵਿੱਚ ਬਰਕਤ ਬਿਲਕੁਲ ਨਹੀਂ ਆਵੇਗੀ ਤੇ ਤੁਹਾਡੇ ਘਰ 'ਚ ਅਸਲ 'ਚ ਇਹੀ ਵਜ੍ਹਾ ਹੈ ਗਰੀਬੀ ਆਉਣ ਦੀ। ਨੰਬਰ 3, ਆਪਣੇ ਘਰ ਦੇ ਫਰਿੱਜ 'ਤੇ ਭੁੱਲ ਕੇ ਵੀ ਨਾ ਰੱਖਣਾ ਕੇਸਾਂ ਨੂੰ ਲਗਾਉਣ ਵਾਲਾ ਤੇਲ ਜਾਂ ਸ਼ੈਂਪੂ। ਨੰਬਰ 4, ਝੂਠੀ ਸਹੁੰ ਚੁੱਕਣਾ। ਪਹਿਲੀ ਗੱਲ, ਕਦੀ ਵੀ ਸਹੁੰ ਨਹੀਂ ਚੁੱਕਣੀ ਚਾਹੀਦੀ। ਫੇਰ ਵੀ ਜੋ ਲੋਕ ਝੂਠੀ ਸਹੁੰ ਚੁੱਕਦੇ ਹਨ ਉਹ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ ਤੇ ਉਹਨਾਂ ਦੇ ਘਰ ਤਰੱਕੀ ਨਹੀਂ ਹੁੰਦੀ। ਨੰਬਰ 5, ਤੁਹਾਡੇ ਘਰ ਦੇ ਮੇਨ ਦਰਵਾਜ਼ੇ ਉੱਤੇ ਬੇਵਜ੍ਹਾ ਜਿੰਦਰਾ ਲਮਕਦੇ ਰਹਿਣਾ, ਇਹ ਗਰੀਬੀ ਲਿਆਉਣ ਦਾ ਕਾਰਨ ਬਣਦਾ ਹੈ। ਨੰਬਰ 6, ਨੰਗੇ ਪੈਰੀਂ ਹੋ ਕੇ ਪਿਸ਼ਾਬ ਕਰਨਾ। ਜ਼ਿਆਦਾਤਰ ਲੋਕ ਇਹ ਗਲਤੀ ਕਰ ਦਿੰਦੇ ਹਨ, ਜਦੋਂ ਵੀ ਉਹ ਨਹਾਉਣ ਲਈ ਜਾਂਦੇ ਹਨ ਤਾਂ ਉਹ ਪੂਰੇ ਕੱਪੜੇ ਉਤਾਰ ਕੇ ਨਹਾਉਣ ਤੋਂ ਪਹਿਲਾਂ ਪੈਰਾਂ ਤੋਂ ਵੀ ਨੰਗੇ ਹੋ ਕੇ ਪਿਸ਼ਾਬ ਕਰਦੇ ਹਨ। ਇਹ ਗਲਤੀ ਵੀ ਆਦਮੀ ਨੂੰ ਬਰਬਾਦ ਕਰ ਦਿੰਦੀ ਹੈ ਤੇ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 7, ਰਾਤ ਨੂੰ ਭੁੱਲ ਕੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਰਾਤ ਆਰਾਮ ਕਰਨ ਲਈ ਹੁੰਦੀ ਹੈ ਤੇ ਦਿਨ ਕੰਮ ਕਰਨ ਲਈ ਹੁੰਦਾ ਹੈ ਤੇ ਝਾੜੂ ਸ਼ਾਮ ਦੇ ਪੂਜਾ ਪਾਠ ਕਰਨ ਤੋਂ ਪਹਿਲਾਂ ਲਾ ਲੈਣਾ ਚਾਹੀਦਾ ਹੈ, ਬਾਅਦ ਵਿੱਚ ਨਹੀਂ। ਨੰਬਰ 8, ਸਿਰਫ ਇੱਕੋ ਸਮੇਂ ਵਿੱਚ 3 ਰੋਟੀਆਂ ਦਾ ਖਾਣਾ ਬਹੁਤ ਹੀ ਮਾੜਾ ਮੰਨਿਆ ਜਾਂਦਾ ਹੈ। ਨੰਬਰ 9, ਬਿਨਾਂ ਮੂੰਹ ਹੱਥ ਧੋਤੇ ਭੋਜਨ ਖਾਣਾ। ਇਸ ਦਾ ਮਤਲਬ ਅਸ਼ੁੱਧਤਾ ਦੀ ਹਾਲਤ ਵਿੱਚ ਭੋਜਨ ਖਾਣਾ। ਜਦੋਂ ਲੋਕ ਭੋਜਨ ਖਾਣ ਬੈਠਦੇ ਹਨ ਉਹ ਹੱਥ ਨਹੀਂ ਧੋਂਦੇ ਤਾਂ ਇਹੀ ਸਾਡੇ ਸਰੀਰ ਵਿੱਚ ਬਿਮਾਰੀਆਂ ਵੀ ਲਿਆਉਂਦਾ ਹੈ ਤੇ ਪਰਮਾਤਮਾ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਹੈ ਤੇ ਸਰੀਰ ਲਈ ਦੁੱਖਾਂ ਦਾ ਕਾਰਨ ਵੀ ਬਣ ਜਾਂਦਾ ਹੈ। ਨੰਬਰ 10, ਕੁੜਤੇ ਪਜਾਮੇ ਦੇ ਪੱਲੇ ਨਾਲ ਮੂੰਹ ਸਾਫ਼ ਕਰਨਾ। ਕਦੇ-ਕਦੇ ਅਸੀਂ ਅਜਿਹੀ ਜਗ੍ਹਾ 'ਤੇ ਫਸ ਜਾਂਦੇ ਹਾਂ ਜਿੱਥੇ ਅਸੀਂ ਆਪਣਾ ਮੂੰਹ ਧੋਂਦੇ ਹਾਂ ਤੇ ਸਾਡੇ ਕੋਲ ਰੁਮਾਲ ਆਦਿ ਨਹੀਂ ਹੁੰਦਾ, ਤਾਂ ਅਸੀਂ ਆਪਣੇ ਕੁੜਤੇ ਪਜਾਮੇ ਦੇ ਪੱਲੇ ਨਾਲ ਮੂੰਹ ਸਾਫ਼ ਕਰ ਲੈਂਦੇ ਹਾਂ। ਅਜਿਹਾ ਕਰਨ ਨਾਲ ਵੀ ਤੁਹਾਡੇ ਘਰ ਵਿੱਚ ਗਰੀਬੀ ਆਉਣ ਦਾ ਖਾਸ ਕਾਰਨ ਬਣ ਜਾਂਦਾ ਹੈ। ਨੰਬਰ 11, ਆਪਣੇ ਘਰ ਦੇ ਫਰਿੱਜ ਵਿੱਚ ਪਈ ਪਾਣੀ ਦੀ ਬੋਤਲ ਨੂੰ ਮੂੰਹ ਲਾ ਕੇ ਪਾਣੀ ਨਹੀਂ ਪੀਣਾ ਚਾਹੀਦਾ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਤੇ ਘਰ 'ਚ ਗਰੀਬੀ ਵੱਧਦੀ ਹੈ। ਨੰਬਰ 12, ਲੋੜ ਤੋਂ ਜ਼ਿਆਦਾ ਸੌਣਾ। ਨੀਂਦ ਉਨੀ ਹੀ ਲੈਣੀ ਚਾਹੀਦੀ ਹੈ ਜਿਸ ਨਾਲ ਘਰ ਵਿੱਚ ਆਲਸ ਨਾ ਆਵੇ। ਜ਼ਿਆਦਾ ਸੌਣ ਨਾਲ ਘਰ ਵਿੱਚੋਂ ਬਰਕਤ ਘਟ ਜਾਂਦੀ ਹੈ ਤੇ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਨੰਬਰ 13, ਭਿਖਾਰੀ ਨੂੰ ਖਾਲੀ ਹੱਥ ਮੋੜਨਾ। ਘਰ ਵਿੱਚ ਆਏ ਹੋਏ ਭਿਖਾਰੀ ਨੂੰ ਖਾਲੀ ਹੱਥ ਮੋੜਨਾ ਨਹੀਂ ਚਾਹੀਦਾ। ਜੋ ਘਰ ਵਿੱਚ ਹੈ ਥੋੜ੍ਹੇ ਚੋਂ ਥੋੜ੍ਹਾ ਜ਼ਰੂਰ ਪਾਓ। ਨੰਬਰ 14, ਭਿਖਾਰੀ ਦਾ ਇਕੱਠਾ ਕੀਤਾ ਨਿੱਕ ਸੁੱਕ ਦਾਨ ਸਾਨੂੰ ਭੁੱਲ ਕੇ ਨਹੀਂ ਖਰੀਦਣਾ ਚਾਹੀਦਾ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਪਤਾ ਨਹੀਂ ਲੋਕਾਂ ਨੇ ਉਸ ਨੂੰ ਕੀ ਸੋਚ ਕੇ ਪਾਇਆ ਹੁੰਦਾ ਇਹ ਦਾਨ। ਨੰਬਰ 15, ਖੜ੍ਹੇ ਹੋ ਕੇ ਆਪਣੇ ਵਾਲਾਂ ਨੂੰ ਵਾਹੁਣਾ। ਅੱਜ ਕੱਲ੍ਹ ਤਾਂ ਘਰਾਂ ਵਿੱਚ ਸ਼ੀਸ਼ੇ ਇਸ ਤਰ੍ਹਾਂ ਦੇ ਲਗਾਏ ਹੋਏ ਹਨ ਜਿਸ ਨਾਲ ਉਹਨਾਂ ਨੂੰ ਸਿਰ ਦੇ ਵਾਲਾਂ ਨੂੰ ਖੜ੍ਹੇ ਹੋ ਕੇ ਹੀ ਵਾਹੁਣਾ ਪੈਂਦਾ ਹੈ, ਜਦ ਕਿ ਇਹ ਘਰ ਦੇ ਲਈ ਚੰਗੀ ਨਿਸ਼ਾਨੀ ਨਹੀਂ ਹੈ। ਇਹ ਚੀਜ਼ ਤੁਹਾਨੂੰ ਗਰੀਬ ਹੀ ਰੱਖੇਗੀ। ਨੰਬਰ 16, ਟੁੱਟਿਆ ਹੋਇਆ ਕੰਘਾ ਜਾਂ ਕੰਘੀ ਤੇ ਸ਼ੀਸ਼ੇ ਦਾ ਇਸਤੇਮਾਲ ਕਰਨਾ। ਬਿਨਾਂ ਮਜਬੂਰੀ ਤੋਂ ਤੁਸੀਂ ਅਜਿਹਾ ਬਿਲਕੁਲ ਵੀ ਨਾ ਕਰੋ, ਨਹੀਂ ਤਾਂ ਗਰੀਬੀ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਰਹਿਣਾ। ਨੰਬਰ 17, ਅਲਮਾਰੀ ਦੇ ਦਰਵਾਜ਼ੇ ਵਿੱਚ ਚਾਬੀ ਲੱਗੀ ਰਹਿਣਾ ਗਰੀਬੀ ਨੂੰ ਬੜਾਵਾ ਦਿੰਦੀ ਹੈ ਤੇ ਘਰ ਵਿੱਚ ਧਨ ਦੀ ਕਮੀ ਰਹਿੰਦੀ ਹੈ। ਨੰਬਰ 18, ਮਾਂ-ਬਾਪ ਨੂੰ ਨਾਮ ਲੈ ਕੇ ਬੁਲਾਉਣਾ। ਅਕਸਰ ਬੇਵਕੂਫ ਔਲਾਦਾਂ ਇਸ ਤਰ੍ਹਾਂ ਕਰਦੀਆਂ ਹਨ। ਜੋ ਲੋਕ ਇਸ ਤਰ੍ਹਾਂ ਕਰਦੇ ਹਨ ਉਹ ਕਦੇ ਵੀ ਕਾਮਯਾਬ ਨਹੀਂ ਹੁੰਦੇ। ਨੰਬਰ 19, ਬਜ਼ੁਰਗਾਂ ਦੇ ਅੱਗੇ ਚੱਲਣਾ ਜਾਂ ਉਹਨਾਂ ਦੀ ਗੱਲ ਨਾ ਮੰਨਣਾ। ਅਕਸਰ ਆਪਾਂ ਜਦੋਂ ਵੀ ਘਰ ਵਿੱਚ ਕੋਈ ਵੱਡਾ ਫੈਸਲਾ ਲੈਂਦੇ ਹਾਂ ਤਾਂ ਆਪਣੇ ਘਰ ਦੇ ਬਜ਼ੁਰਗਾਂ ਨਾਲ ਸਲਾਹ ਨਹੀਂ ਕਰਦੇ। ਇਸੇ ਕਰਕੇ ਸਾਨੂੰ ਅੱਗੇ ਜਾ ਕੇ ਨੁਕਸਾਨ ਝੱਲਣਾ ਪੈਂਦਾ ਹੈ। ਨੰਬਰ 20, ਕੱਪੜੇ ਪੁੱਠੇ ਕਰਕੇ ਉਹਨਾਂ ਨੂੰ ਪ੍ਰੈਸ ਜਾਂ ਤਹਿ ਨਾ ਲਗਾਉਣਾ ਜੀ, ਇਹ ਬਹੁਤ ਹੀ ਅਸ਼ੁੱਧ ਕੰਮ ਹੈ। ਨੰਬਰ 21, ਘਰ ਦੇ ਦਰਵਾਜ਼ੇ 'ਤੇ ਹਮੇਸ਼ਾ ਫਾਲਤੂ ਬੈਠੇ ਰਹਿਣਾ। ਤੁਸੀਂ ਆਪਣੇ ਘਰ ਦੇ ਦਰਵਾਜ਼ੇ 'ਤੇ ਹਮੇਸ਼ਾ ਬੈਠਣ ਦੀ ਆਦਤ ਕਦੀ ਨਾ ਬਣਾਓ। ਕਿਉਂ ਘਰ ਵਿੱਚ ਗਰੀਬੀ ਨੂੰ ਬੜਾਵਾ ਦੇ ਰਹੇ ਹੋ? ਅੱਜ ਹੀ ਰੁਕ ਜਾਓ, ਨਹੀਂ ਤਾਂ ਝੱਲਣਾ ਪੈ ਸਕਦਾ ਹੈ ਕਾਫੀ ਨੁਕਸਾਨ। ਨੰਬਰ 22, ਘਰ ਵਿੱਚ ਮੱਕੜੀ ਦੇ ਜਾਲੇ ਸਾਫ਼ ਨਾ ਕਰਨਾ। ਅਕਸਰ ਅਸੀਂ ਆਪਣੇ ਘਰ ਵਿੱਚ 15-15 ਜਾਂ 20-20 ਦਿਨ ਆਪਣੇ ਘਰ ਵਿੱਚ ਮੱਕੜੀ ਦੇ ਜਾਲੇ ਸਾਫ਼ ਨਹੀਂ ਕਰਦੇ ਤੇ ਜੇਕਰ ਸਾਫ਼ ਕਰਦੇ ਵੀ ਹਾਂ ਉਹ ਵੀ ਰਾਤ ਨੂੰ।
ਪਰ ਕਿਸੇ ਵੀ ਬੇਜ਼ਬਾਨ ਦਾ ਘਰ ਰਾਤ ਨੂੰ ਨਹੀਂ ਉਜਾੜਨਾ ਚਾਹੀਦਾ ਤੇ ਮੱਕੜੀ ਦੇ ਜਾਲੇ ਨੂੰ ਜਿੰਨਾ ਹੋ ਸਕੇ ਦਿਨ ਵਿੱਚ ਹੀ ਸਾਫ਼ ਕਰਿਆ ਕਰੋ। ਨੰਬਰ 23, ਢੇਰੇ ਆਦਿ ਜੂਆਂ ਨੂੰ ਛੱਡ ਦੇਣਾ। ਅੱਜ ਕੱਲ੍ਹ ਜੂਆਂ ਕਿਸੇ ਦੇ ਸਿਰ ਵਿੱਚ ਵੀ ਨਹੀਂ ਹੁੰਦੀਆਂ, ਪਰ ਜੇਕਰ ਨਿਕਲਦੀਆਂ ਵੀ ਹਨ ਤਾਂ ਉਹਨਾਂ ਨੂੰ ਜਿੰਨਾ ਹੋ ਸਕੇ ਸਿਰ ਵਿੱਚੋਂ ਕੱਢੋ, ਪਰ ਇਹਨਾਂ ਨੂੰ ਮਾਰਨਾ ਨਹੀਂ, ਫੜ ਕੇ ਬਾਹਰ ਛੱਡ ਦਿਓ। ਇਹ ਸਭ ਤੋਂ ਵੱਡਾ ਕਾਰਨ ਬਣਦੀਆਂ ਹਨ ਗਰੀਬੀ ਲਿਆਉਣ ਦਾ। ਨੰਬਰ 24, ਬੰਦਗੀ ਕਰਦੇ ਹੋਏ ਸੁਸਤੀ ਪਾਉਣਾ। ਇਹ ਗੱਲ ਤਾਂ ਅੱਜ ਕੱਲ੍ਹ ਆਮ ਜਿਹੀ ਹੋ ਗਈ ਹੈ ਤੇ ਹਰ ਇਨਸਾਨ ਦੇ ਸਾਹਮਣੇ ਇਹ ਗੱਲ ਨਜ਼ਰ ਆਉਂਦੀ ਹੈ। ਇਹ ਸਭ ਤੋਂ ਵੱਡੀ ਵਜ੍ਹਾ ਹੈ ਤੁਹਾਡੇ ਘਰ ਵਿੱਚ ਬਰਬਾਦੀ ਆਉਣ ਦੀ। ਤੁਸੀਂ ਪਾਠ ਪੂਜਾ ਬੰਦਗੀ ਕਰਦੇ ਹੋ, ਧਿਆਨ ਰੱਖੋ ਤੇ ਸਮੇਂ ਤੇ ਪਾਠ ਪੂਜਾ ਕਰੋ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋਗੇ ਤੇ ਸਕਾਰਾਤਮਕ ਊਰਜਾ ਤੁਹਾਡੇ ਘਰ ਪੈਦਾ ਹੋਵੇਗੀ। ਨੰਬਰ 25, ਬਿਨਾਂ ਕਿਸੇ ਗੱਲ ਜਾਂ ਮਜਬੂਰੀ ਤੋਂ ਫਟੇ ਹੋਏ ਕੱਪੜੇ ਪਾਉਣਾ। ਜੇਕਰ ਤੁਹਾਡੀ ਕੋਈ ਮਜਬੂਰੀ ਹੈ ਤਾਂ ਕੋਈ ਗੱਲ ਨਹੀਂ, ਜਿੰਨਾ ਜਲਦੀ ਹੋ ਸਕੇ ਫਟੇ ਹੋਏ ਕੱਪੜਿਆਂ ਨੂੰ ਸਵਾ ਲਓ, ਨਹੀਂ ਤਾਂ ਤੁਹਾਡੇ ਵਿੱਚੋਂ ਕੋਈ ਨਹੀਂ ਰੋਕ ਸਕਦਾ ਗਰੀਬੀ ਆਉਣ ਨੂੰ। ਨੰਬਰ 26, ਸਵੇਰ ਦੇ ਵਕਤ ਸੂਰਜ ਨਿਕਲਣ ਤੋਂ ਬਾਅਦ ਉੱਠਣਾ, ਇਹ ਆਦਤ ਵੀ ਘਰ ਵਿੱਚ ਗਰੀਬੀ ਲਿਆਉਂਦੀ ਹੈ। ਨੰਬਰ 27, ਖਾਣਾ ਖਾਣ ਤੋਂ ਬਾਅਦ ਜੂਠੇ ਭਾਂਡੇ ਰੱਖ ਦੇਣਾ। ਅਕਸਰ ਅਸੀਂ ਸ਼ਾਮ ਨੂੰ ਖਾਣਾ ਖਾਂਦੇ ਹਾਂ ਤਾਂ ਭਾਂਡਿਆਂ ਨੂੰ ਇਸੀ ਤਰ੍ਹਾਂ ਅਸੀਂ ਉਹਨਾਂ ਨੂੰ ਰਸੋਈ ਵਿੱਚ ਰੱਖ ਦਿੰਦੇ ਹਾਂ ਕਿ ਸਵੇਰੇ ਧੋ ਦੇਵਾਂਗੇ, ਲੇਕਿਨ ਤੁਸੀਂ ਨਹੀਂ ਜਾਣਦੇ ਇਹ ਗੰਦੀ ਆਦਤ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਅਤਿਅੰਤ ਗਰੀਬੀ ਆਉਂਦੀ ਹੈ। ਨੰਬਰ 28, ਪੀਣ ਵਾਲਾ ਜਲ ਨੰਗਾ ਰੱਖਣਾ। ਕਦੇ ਵੀ ਗਲਾਸ ਵਿੱਚ ਪਾਣੀ ਪੀਣ ਤੋਂ ਬਾਅਦ ਉਸ ਗਲਾਸ ਵਿੱਚ ਪਏ ਪਾਣੀ ਨੂੰ ਪੀਣ ਲਈ ਨੰਗਾ ਨਾ ਰੱਖੋ, ਨਹੀਂ ਤਾਂ ਤੁਸੀਂ ਗਰੀਬੀ ਦਾ ਸ਼ਿਕਾਰ ਹੋ ਜਾਵੋਗੇ। ਇਸ ਤਰ੍ਹਾਂ ਨਕਾਰਾਤਮਕਤਾ ਫੈਲਦੀ ਹੈ। ਨੰਬਰ 29, ਆਪਣੇ ਹੀ ਗੁਰੂ ਨਾਲ ਲੜਨਾ। ਆਪਣੇ ਗੁਰੂ ਹਨ, ਉਹਨਾਂ ਨਾਲ ਤੁਸੀਂ ਲੜਾਈ ਕਰਦੇ ਹੋ, ਮਨ ਵਿੱਚ ਕਰੋੜ ਰੱਖਦੇ ਹੋ, ਤਾਂ ਇਹ ਗੱਲ ਤੁਹਾਨੂੰ ਬਰਬਾਦ ਕਰ ਸਕਦੀ ਹੈ। ਸਾਨੂੰ ਆਪਣੇ ਗੁਰੂ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ ਤੇ ਗੁਰੂ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਨੰਬਰ 30, ਮ੍ਰਿਤਕ ਸਰੀਰ ਦੇ ਕੋਲ ਬੈਠ ਕੇ ਖਾਣਾ ਜਾਂ ਭੋਜਨ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਅਸ਼ੁਭ ਤੇ ਅਛੂਤ ਮੰਨਿਆ ਜਾਂਦਾ ਹੈ। ਨੰਬਰ 31, ਮ੍ਰਿਤਕ ਦੇ ਪਿੱਛੇ ਹੱਸਣਾ। ਜਦੋਂ ਅਸੀਂ ਮ੍ਰਿਤਕ ਨੂੰ ਅੰਤਿਮ ਸੰਸਕਾਰ ਲਈ ਲੈ ਕੇ ਜਾਂਦੇ ਹਾਂ ਤਾਂ ਅਸੀਂ ਗੱਲਾਂ ਕਰਨ ਵਿੱਚ ਮਸਰੂਫ ਹੋ ਜਾਂਦੇ ਹਾਂ, ਦੁਨੀਆ ਦੀਆਂ ਗੱਲਾਂ ਵਿੱਚ ਲੱਗੇ ਹੁੰਦੇ ਹਾਂ ਤੇ ਕੁਝ ਗੱਲਾਂ ਅਜਿਹੀਆਂ ਵੀ ਹੁੰਦੀਆਂ ਹਨ ਜਿਸ ਨਾਲ ਹਾਸਾ ਮੱਲੋ ਮੱਲੀ ਆ ਜਾਂਦਾ ਹੈ, ਜਦੋਂ ਕਿ ਇਸ ਤਰ੍ਹਾਂ ਕਰਨਾ ਬਹੁਤ ਹੀ ਗੁਨਾਹ ਹੈ ਤੇ ਇਸ ਤਰ੍ਹਾਂ ਕਰਨ ਨਾਲ ਇਹ ਤੁਹਾਡੇ ਘਰ ਵਿੱਚ ਗਰੀਬੀ ਆਉਣ ਦਾ ਬਹੁਤ ਹੀ ਵੱਡਾ ਕਾਰਨ ਬਣਦੀ ਹੈ। ਨੰਬਰ 32, ਬਲਦੇ ਦੀਵੇ ਨੂੰ ਫੂਕ ਮਾਰ ਕੇ ਬੁਝਾਉਣਾ। ਇਹ ਵੀ ਇੱਕ ਵਜ੍ਹਾ ਹੈ ਤੁਹਾਡੇ ਘਰ ਵਿੱਚ ਗਰੀਬੀ ਆਉਣ ਦੀ। ਬਲਦੇ ਦੀਵੇ ਨੂੰ ਹਮੇਸ਼ਾ ਹੱਥ ਦੀ ਹਵਾ ਨਾਲ ਹੀ ਬੁਝਾਵੋ, ਨਾ ਕਿ ਮੂੰਹ ਦੀ ਫੂਕ ਨਾਲ। ਨੰਬਰ 33, ਬੱਚਿਆਂ ਨੂੰ ਗਾਲਾਂ ਕੱਢਣਾ ਜਾਂ ਉਸ ਨੂੰ ਕੋਸਣਾ। ਜੋ ਮਾਂ-ਬਾਪ ਇਸ ਤਰ੍ਹਾਂ ਕਰਦੇ ਹਨ, ਉਹ ਵੀ ਕਦੇ ਖੁਸ਼ ਨਹੀਂ ਰਹਿ ਸਕਦੇ। ਤੁਹਾਡੇ ਬੱਚੇ ਜਿਵੇਂ ਦੇ ਵੀ ਹੈਗੇ, ਉਹਨਾਂ ਨੂੰ ਗਾਲਾਂ ਨਾ ਕੱਢੋ, ਨਾ ਹੀ ਕੋਸਣਾ ਚਾਹੀਦਾ ਹੈ, ਬਲਕਿ ਤੁਹਾਡੇ ਵਿਗੜੇ ਹੋਏ ਬੱਚਿਆਂ ਲਈ ਸੁਧਰਨ ਦੀ ਅਰਦਾਸ ਕਰੋ ਤੇ ਉਹਨਾਂ ਨਾਲ ਚੰਗੀਆਂ ਗੱਲਾਂ ਤੇ ਚੰਗੀਆਂ ਸਲਾਹਾਂ ਕਰੋ, ਜਿਸ ਨਾਲ ਉਸ ਨੂੰ ਤੁਹਾਡੇ ਲਈ ਅਪਣੱਤ ਪੈਦਾ ਹੋਵੇ। ਨੰਬਰ 34, ਫਕੀਰ ਨਾਲ ਲੜਨਾ। ਜਦੋਂ ਵੀ ਸਾਡੇ ਘਰ ਵਿੱਚ ਕੋਈ ਫਕੀਰ ਭੀਖ ਮੰਗਣ ਆਉਂਦਾ ਹੈ ਤਾਂ ਅਸੀਂ 2-2 ਜਾਂ 5-5 ਰੁਪਏ ਪਿੱਛੇ ਉਸ ਦੇ ਨਾਲ ਲੜਦੇ ਹਾਂ। ਜੇਕਰ ਉਹ ਪਰੇਸ਼ਾਨ ਨਾ ਹੁੰਦਾ ਤਾਂ ਉਹ ਤੁਹਾਡੇ ਘਰ ਕਿਉਂ ਆਉਂਦਾ? ਇੱਕ ਤਾਂ ਉਹ ਪਹਿਲਾਂ ਹੀ ਪਰੇਸ਼ਾਨ ਹੈ, ਦੂਜਾ ਤੁਸੀਂ ਉਸ ਨੂੰ ਜਲੀਲ ਕਰ ਰਹੇ ਹੋ। ਇਹ ਗੱਲਾਂ ਵੀ ਪਰਮਾਤਮਾ ਨੂੰ ਬਿਲਕੁਲ ਵੀ ਪਸੰਦ ਨਹੀਂ ਹੁੰਦੀਆਂ। ਉਹ ਤੁਹਾਡੇ ਕੋਲ ਪਰਮਾਤਮਾ ਦੇ ਨਾਮ ਨਾਲ ਭੀਖ ਮੰਗ ਰਿਹਾ ਹੈ, ਜੋ ਸ਼ਰਧਾ ਹੋਵੇ ਪਾ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਨੰਬਰ 35, ਘਰ ਵਿੱਚ ਗੰਦਗੀ ਰੱਖਣਾ। ਘਰ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਗੰਦੇ ਘਰ ਵਿੱਚ ਬਰਕਤ ਕਦੇ ਨਹੀਂ ਆਉਂਦੀ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖੋ ਤੇ ਆਪਣੇ ਘਰ ਦੇ ਕਿਸੇ ਵੀ ਕੌਲੇ ਨਾਲ ਕੂੜਾ ਜਾਂ ਕਰਕਟ ਨਾ ਲਗਾਓ। ਘਰ ਵਿੱਚ ਨਕਾਰਾਤਮਕ ਊਰਜਾ ਫੈਲਦੀ ਹੈ ਤੇ ਘਰ ਵਿੱਚ ਗਰੀਬੀ ਆਉਂਦੀ ਹੈ। ਨੰਬਰ 36, ਸਵੇਰੇ ਰੱਬ ਦਾ ਨਾਮ ਲਏ ਬਗੈਰ ਦੁਨਿਆਵੀ ਕੰਮਾਂ ਤੇ ਲੱਗ ਜਾਂਦੇ ਹੋ। ਜਦੋਂ ਵੀ ਸਵੇਰੇ ਉੱਠੋ ਤਾਂ ਰੱਬ ਦਾ ਨਾਮ ਲੈ ਕੇ ਸ਼ੁਕਰਾਨਾ ਕਰਨਾ ਤੇ ਪਰਮਾਤਮਾ ਦਾ ਨਾਮ ਲੈ ਕੇ ਆਪਣਾ ਕੰਮ ਸ਼ੁਰੂ ਕਰੋ। ਰੱਬ ਤੁਹਾਨੂੰ ਕਾਮਯਾਬੀ ਦੇਵੇਗਾ ਤੇ ਹਰ ਵਕਤ ਕਾਮਯਾਬੀ ਤੁਹਾਡੇ ਪੈਰ ਚੁੰਮੇਗੀ। ਨੰਬਰ 37, ਗਰੀਬੀ ਆਉਣ ਦਾ ਕਾਰਨ ਗੰਦੇ ਗਾਣਿਆਂ ਵਿੱਚ ਮਨ ਲਗਾਉਣਾ। ਅੱਜ ਕੱਲ੍ਹ ਲੋਕ ਹੈੱਡਫੋਨ ਲਗਾ ਲੈਂਦੇ ਹਨ, ਫਿਰ ਸੋਚਦੇ ਹੀ ਨਹੀਂ ਕਿ ਉਹ ਕਿਹੜੀ ਦੁਨੀਆ 'ਤੇ ਆਏ ਹਨ, ਅਸੀਂ ਕਦੋਂ ਮਰਨਾ ਹੈ ਤੇ ਕਦੋਂ ਕਬਰਾਂ ਵਿੱਚ ਸਾਡਾ ਕੀ ਹਾਲ ਹੋਵੇਗਾ। ਇਨਸਾਨ ਨੂੰ ਨਹੀਂ ਪਤਾ ਉਹ ਕਿਹੜੀ ਦੁਨੀਆ ਵਿੱਚ ਜੀ ਰਿਹਾ ਹੈ, ਇਸ ਦਾ ਖਮਿਆਜਾ ਮੇਰੇ ਨਾਲ ਕੀ ਭੁਗਤੇਗਾ ਬਿਲਕੁਲ ਵੀ ਨਹੀਂ ਪਤਾ। ਨੰਬਰ 38, ਆਪਣੇ ਭੋਜਨ ਅਤੇ ਬੰਦਗੀ ਤੇ ਕੀਤੇ ਪਾਠ ਦਾ ਗੁਮਾਨ ਨਾ ਕਰਨਾ। ਜਦੋਂ ਤੁਸੀਂ ਭਜਨ ਬੰਦਗੀ ਤੇ ਪਾਠ ਕਰਦੇ ਹੋ, ਆਪਣੇ ਦਿਲ ਵਿੱਚ ਇਹ ਗੁਮਾਨ ਕਦੇ ਵੀ ਨਾ ਰੱਖੋ ਕਿ ਤੁਸੀਂ ਸਭ ਤੋਂ ਵਧੀਆ ਨਾਮ ਦਾ ਜਾਪ ਕਰਨ ਵਾਲੇ ਹੋ। ਬਹੁਤ ਵਧੀਆ ਗੱਲ ਹੈ ਕਿ ਤੁਸੀਂ ਪਰਮਾਤਮਾ ਦਾ ਧਿਆਨ ਕਰਦੇ ਹੋ। ਮੈਂ ਦੁਆ ਕਰਦਾ ਹਾਂ ਕਿ ਤੁਹਾਨੂੰ ਹੋਰ ਨਾਮ ਦਾ ਜਾਪ ਕਰਨ ਦਾ ਜਜ਼ਬਾ ਬਣੇ, ਲੇਕਿਨ ਆਪਣੇ ਭਜਨ ਬੰਦਗੀ ਤੇ ਪਾਠ ਦਾ ਕਦੇ ਭੁੱਲ ਕੇ ਵੀ ਗੁਮਾਨ ਨਾ ਕਰਿਓ, ਨਹੀਂ ਤਾਂ ਉਹ ਕਿਸੇ ਕੰਮ ਵੀ ਨਹੀਂ ਆਵੇਗਾ ਤੇ ਤੁਸੀਂ ਬਰਬਾਦ ਹੋ ਜਾਵੋਗੇ। ਨੰਬਰ 39, ਹਨੇਰੇ ਵਿੱਚ ਭੋਜਨ ਖਾਣਾ ਬਹੁਤ ਹੀ ਅਸ਼ੁਭ ਹੁੰਦਾ ਹੈ। ਤੁਸੀਂ ਸਾਰੇ ਹੀ ਬਿਲਕੁਲ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਨੇਰੇ ਵਿੱਚ ਭੋਜਨ ਖਾਣਾ ਸ਼ੈਤਾਨਾਂ ਦਾ ਕੰਮ ਹੁੰਦਾ ਹੈ। ਇਹੋ ਜਿਹੇ ਅਸ਼ੁਭ ਕੰਮਾਂ ਤੋਂ ਬਚੋ, ਹਮੇਸ਼ਾ ਭੋਜਨ ਨੂੰ ਰੌਸ਼ਨੀ ਵਿੱਚ ਹੀ ਖਾਵੋ। ਨੰਬਰ 40, ਨੰਗੇ ਸਿਰ ਭੋਜਨ ਖਾਣਾ। ਭੋਜਨ ਨੂੰ ਸਹੀ ਤਰੀਕੇ ਨਾਲ ਖਾਵੋ। ਭੋਜਨ ਦੀ ਇੱਜ਼ਤ ਕਰੋਗੇ ਤਾਂ ਪਰਮਾਤਮਾ ਤੁਹਾਨੂੰ ਰਿਜ਼ਕ ਦੇਵੇਗਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ 'ਚ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।